ਲੈ ਵੀ ਮਿੱਤਰੋ, ਆਹ ਦੇਖੋ ਕਿੰਨਾ ਮੀਂਹ ਪੈਂਦਾ। ਇੱਥੇ ਛਰਾਟਾ ਜਿਹਾ ਪੈ ਕੇ ਆਪਣੇ ਹਟ ਗਿਆ। ਉਹ ਸਾਹਮਣੇ ਦੇਖੋ ਕਿੰਨਾ ਪੈ ਰਿਹਾ, ਫੇਰ ਆ ਗਿਆ। ਬਹੁਤ ਹਨੇਰੀ ਹਵਾ ਯਾਰ, ਸਮਰਾਲਾ ਬਲਾਕ। ਯਾਰ ਪਹਿਲਾਂ ਹੀ ਗੋਲਿਆਂ ਨੇ ਨਾਸ ਮਾਰਤਾ ਇੱਕ ਫਰਵਰੀ ਵਾਲੇ ਨੇ ਆਪਣੇ ਤਾਂ ਇੱਥੇ ਬਹੁਤ ਜ਼ਿਆਦਾ ਨੁਕਸਾਨ ਕਰਤਾ। ਰੱਬਾ ਹੁਣ ਤਾਂ ਬਖਸ਼ ਦੇ। ਬਹੁਤ ਮੀਂਹ ਪੈ ਰਿਹਾ ਮਿੱਤਰੋ। ਅਭੀ ਮਿੱਤਰੋ ਲੰਘ ਤਾਂ ਗਿਆ ਥੋੜਾ ਜਿਹਾ ਆਲੇ ਦੁਆਲੇ ਨੂੰ ਮੀਂਹ। ਆਹ ਦੇਖੋ ਗੋਲਿਆਂ ਦਾ ਪਹਿਲਾਂ ਹੀ ਸਾਡੇ ਬੁਰਾ ਹਾਲ ਆ ਕਣਕਾਂ ਦਾ। ਆਹ ਕਣਕਾਂ ਸਾਰੀਆਂ ਦੁਬਾਰਾ ਬੱਲੀ ਕੱਢ ਗਈਆਂ, ਨਾ ਹੁਣ ਇਹਨਾਂ ਨੂੰ ਵੱਢਣ ਜੋਗੇ ਨਾ ਛੱਡਣ ਜੋਗੇ ਯਾਰ। ਇਹ ਤਾਂ ਸੱਪ ਦੇ ਮੂੰਹ 'ਚ ਕੂੜ ਕਿਰਲੀ ਵਾਲਾ ਕੰਮ ਹੋ ਗਿਆ ਸਾਡਾ। ਆਹ ਸਮਰਾਲੇ ਸਾਈਡ ਨੂੰ ਲੰਘ ਗਿਆ, ਉਹ ਦਿਖਦਾ ਸਾਹਮਣੇ ਪੈਂਦਾ। ਬੱਦਲ ਹਜੇ ਵੀ ਬਹੁਤ ਉੱਪਰ। ਡਰ ਲੱਗਦਾ ਉੱਪਰ ਨੂੰ ਦੇਖ ਕੇ ਤਾਂ ਬਾਈ।